ਜਦੋਂ ਵੀ ਕੋਈ ਤੁਹਾਡੇ ਉੱਤੇ ਕਰਸ ਬੋਲਦਾ, ਚਾਹੇ ਉਹ ਕੋਈ ਆਪਣੇ ਆਪ ਨੂੰ ਜਿੱਦਾਂ ਮਰਜ਼ੀ ਵੱਡਾ ਆਦਮੀ ਕਹਿੰਦਾ, ਜਾਂ ਕੋਈ ਤੁਹਾਡੇ ਰਿਸ਼ਤੇਦਾਰ ਭੈਣ ਭਰਾਵਾਂ ਚੋਂ ਜਾਂ ਤੁਹਾਡੇ ਘਰ ਚੋਂ ਤੁਹਾਡੇ ਉੱਤੇ ਕਰਸ ਬੋਲਦਾ, ਤੁਹਾਡੇ ਬੱਚਿਆਂ ਉੱਤੇ, ਤੁਹਾਡੇ ਬਿਜ਼ਨਸ ਉੱਤੇ, ਉਦੋਂ ਹੀ ਉਸ ਕਰਸ ਨੂੰ ਕੈਨਸਲ ਕਰੋ। ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਇਹਦੇ ਬੋਲੇ ਹੋਏ ਸਾਰੇ ਸ਼ਬਦਾਂ ਨੂੰ ਰੱਦ ਕਰਦਾ। ਮੈਂ ਆਸ਼ੀਸ਼ ਪਾਇਆ ਹੋਇਆ ਆ, ਮੈਂ ਬਰਕਤ ਪਾਇਆ ਹੋਇਆ ਆ, ਮੈਂ ਚੁਣਿਆ ਹੋਇਆ ਆ, ਮੈਂ ਤੇ ਮੇਰਾ ਘਰਾਣਾ ਪਰਮੇਸ਼ਵਰ ਨੂੰ ਸਰਵ ਕਰਾਂਗੇ। ਅਸੀਂ ਪਰਮੇਸ਼ਵਰ ਦੀ ਮਹਿਮਾ ਲਈ ਚੁਣੇ ਗਏ ਆ। ਪਰਮੇਸ਼ਵਰ, ਤੁਸੀਂ ਸਾਨੂੰ ਆਸ਼ੀਸ਼ ਦੇ ਲਈ ਠਹਿਰਾਇਆ ਆ। ਉਹ ਆਸ਼ੀਸ਼ਾਂ ਜੋ ਤੁਸੀਂ ਸਾਡੇ ਪਿਓ ਦਾਦਿਆਂ ਨਾਲ ਵਾਅਦਾ ਕੀਤਾ, ਤੁਸੀਂ ਸਾਨੂੰ ਜ਼ਰੂਰ ਦਿਓਗੇ ਔਰ ਮੈਂ ਗਵਾਹੀ ਦੇ ਨਾਲ ਖੜਾ ਹੋਵਾਂਗਾ। ਤੁਸੀਂ ਉਸੇ ਵੇਲੇ ਆਪਣੀਆਂ ਆਸ਼ੀਸ਼ਾਂ ਦੀ ਘੋਸ਼ਣਾ ਕਰਨੀ। ਅਗਰ ਤੁਹਾਡੇ ਬੱਚਿਆਂ ਉੱਤੇ ਕਿਸੇ ਨੇ ਕਰਸ ਬੋਲਿਆ, ਤੁਸੀਂ ਉਸੇ ਵੇਲੇ ਘੋਸ਼ਣਾ ਕਰੋ ਕਿ ਸਾਡੇ ਪੁੱਤਰ ਯਹੋਵਾ ਪਰਮੇਸ਼ਵਰ ਦੇ ਵੱਲੋਂ ਸਿੱਖੇ ਹੋਏ ਤੇ ਇਹਨਾਂ ਦੀ ਸ਼ਾਂਤੀ ਬਹੁਤੀ ਹੈ। ਵਚਨ ਦੇ ਵਿੱਚ ਲਿਖਿਆ, ਤੁਹਾਡੀ ਅੰਸ਼ ਕੌਮਾਂ ਦੇ ਵਿੱਚ ਜਾਣੀ ਜਾਏਗੀ। ਅਗਰ ਕੋਈ ਵੀ ਤੁਹਾਡੇ ਉੱਤੇ ਕੁਝ ਵੀ ਨੌਨਸੈਂਸ ਬੋਲਿਆ ਕਿ ਅਗਰ ਤੁਸੀਂ ਉਹਨੂੰ ਆਪਣੇ ਦਿਲ ਤੇ ਲਾ ਲਿਆ ਤਾਂ ਉਹ ਪੂਰਾ ਹੋਏਗਾ, ਪਰ ਅਗਰ ਤੁਸੀਂ ਉਸ ਵਰਡ ਨੂੰ ਰਿਸੀਵ ਨਹੀਂ ਕੀਤਾ ਬਟ ਪਰਮੇਸ਼ਵਰ ਦੇ ਵਚਨ ਨੂੰ ਰਿਸੀਵ ਕੀਤਾ ਆ, ਤਾਂ ਵਚਨ ਦੀ ਘੋਸ਼ਣਾ ਉਸੇ ਵੇਲੇ ਉਸੇ ਘੜੀ ਕਰਨੀ ਸ਼ੁਰੂ ਕਰ ਦਿਓ। ਕਦੀ ਵੀ ਤੁਹਾਡੇ ਉੱਤੇ ਕੋਈ ਵੀ ਸ਼ਰਾਪ ਜਿਹੜਾ ਆ ਉਹ ਕਾਮਯਾਬ ਨਹੀਂ ਹੋਏਗਾ। ਕਦੀ ਵਾਸਤੇ ਵੀ ਕੋਈ ਸ਼ਰਾਪ ਤੁਹਾਡੇ ਉੱਤੇ ਨਹੀਂ ਚੱਲੇਗਾ। ਗਿਣਤੀਆਂ ਦਾ ਤੇਈ ਨੰਬਰ ਅਧਿਆਇ ਤੇ ਉਹਦੀ ਆਜੋ ਆਪਾਂ ਗਿਆਰਾਂ ਨੰਬਰ ਆਇਤ ਦੇ ਵਿੱਚ ਪੜ੍ਹਦੇ। ਤਾਂ ਬਲਾਕ ਨੇ ਬਲਿਆਮ ਨੂੰ ਆਖਿਆ, ਤੈਂ ਮੇਰੇ ਨਾਲ ਕੀ ਕੀਤਾ? ਮੈਂ ਤੈਨੂੰ ਆਪਣੇ ਵੈਰੀਆਂ ਲਈ ਬਦਦੁਆ ਕਰਨ ਲਈ ਲਿਆਂਦਾ ਤੇ ਵੇਖ, ਤੈਂ ਉਹਨਾਂ ਨੂੰ ਬਰਕਤ ਹੀ ਬਰਕਤ ਦਿੱਤੀ। ਉਸ ਨੇ ਉੱਤਰ ਦਿੱਤਾ, ਕੀ ਮੈਂ ਉਸ ਵਾਕ ਨੂੰ ਨਾ ਮੰਨਾਂ ਜਿਹੜਾ ਯਹੋਵਾ ਨੇ ਮੇਰੇ ਮੂੰਹ ਵਿੱਚ ਪਾਇਆ? ਹੋਇਆ ਕੀ ਸੀਗਾ? ਜਦੋਂ ਉਹਨੇ ਮੂੰਹ ਖੋਲਿਆ ਤਾਂ ਪਰਮੇਸ਼ਵਰ ਨੇ ਆਪਣੇ ਲੋਕਾਂ ਦੇ ਲਈ ਉਹਦੇ ਮੂੰਹ ਵਿੱਚ ਬਰਕਤ ਪਾ ਦਿੱਤੀ, ਪਰ ਮੂੰਹ ਉਹਨੇ ਬਰਕਤ ਦੇਣ ਲਈ ਨਹੀਂ ਖੋਲਿਆ ਸੀ, ਮੂੰਹ ਉਹਨੇ ਸ਼ਰਾਪ ਦੇਣ ਲਈ ਖੋਲਿਆ ਸੀ। ਰਾਈਟ? ਜੇ ਤੁਹਾਨੂੰ ਲੱਗਦਾ ਆ ਕਿ ਇਹ ਰੋਂਗ ਆ, ਆਜੋ ਆਪਾਂ ਦੇਖ ਲੈਨੇ ਆ ਵਿਵਸਥਾ ਸਾਰ ਦੀ ਕਿਤਾਬ, ਉਹਦਾ ਤੇਈ ਨੰਬਰ ਅਧਿਆਇ, ਉਹਦੀ ਪੰਜ ਨੰਬਰ ਆਇਤ ਦੇ ਵਿੱਚ। ਪਰ ਯਹੋਵਾ ਤੁਹਾਡੇ ਪਰਮੇਸ਼ਵਰ ਨੇ ਬਲਿਆਮ ਦੀ ਸੁਣਨੀ ਨਾ ਚਾਹੀ, ਸਗੋਂ ਯਹੋਵਾ ਤੁਹਾਡੇ ਪਰਮੇਸ਼ਵਰ ਨੇ ਤੁਹਾਡੇ ਲਈ ਸਰਾਪ ਨੂੰ ਬਰਕਤ ਵਿੱਚ ਬਦਲ ਦਿੱਤਾ, ਕਿਉਂ ਜੋ ਯਹੋਵਾ ਤੁਹਾਡੇ ਪਰਮੇਸ਼ਵਰ ਨੇ ਤੁਹਾਡੇ ਨਾਲ ਤੁਹਾਡੇ ਨਾਲ ਪ੍ਰੇਮ ਸੀ। ਯਹੋਵਾ ਤੁਹਾਡੇ ਪਰਮੇਸ਼ਵਰ ਨੂੰ ਤੁਹਾਡੇ ਨਾਲ ਪ੍ਰੇਮ ਸੀ। ਤੁਹਾਡੇ ਪਰਮੇਸ਼ਵਰ ਨੇ ਸਰਾਪ ਨੂੰ ਬਰਕਤ ਵਿੱਚ ਬਦਲ ਦਿੱਤਾ, ਕਿਉਂਕਿ ਪਰਮੇਸ਼ਵਰ ਨੂੰ ਤੁਹਾਡੇ ਨਾਲ ਪ੍ਰੇਮ ਆ। ਉਹਨੇ ਬਲਿਆਮ ਦੀ ਨਹੀਂ ਸੁਣਨੀ ਚਾਹੀ ਕਿ ਬਲਿਆਮ ਕੀ ਬੋਲ ਰਿਹਾ ਆ। ਬਲਿਆਮ ਹੋ ਸਕਦਾ ਨਾ ਕਿ ਉਹ ਕਰਸ ਹੀ ਬੋਲ ਰਿਹਾ ਹੋਵੇ, ਪਰ ਪਰਮੇਸ਼ਵਰ ਨੇ ਉਹ ਕਰਸ ਜਿਹੜਾ ਸੀਗਾ ਉਹ ਨਿਕਲਣ ਹੀ ਨਹੀਂ ਦਿੱਤਾ ਉਹਦੇ ਮੂੰਹ ਦੇ ਵਿੱਚੋਂ। ਉਹ ਬਰਕਤ ਬਣ ਕੇ ਸ਼ਬਦ ਜਿਹੜੇ ਨਿਕਲਣੇ ਸ਼ੁਰੂ ਹੋ ਗਏ।
ਸੋ ਪਰਮੇਸ਼ਵਰ ਤੁਹਾਡੇ ਨਾਲ ਬਹੁਤ ਪ੍ਰੇਮ ਕਰਦੇ ਪ੍ਰਭੂ ਜੀ। ਤੁਸੀਂ ਇਹੀ ਸ਼ਬਦ ਬੋਲਿਆ ਕਰੋ, ਇਹਨਾਂ ਵਚਨਾਂ ਦੀ ਘੋਸ਼ਣਾ ਕਰੋ, ਪਰਮੇਸ਼ਵਰ ਨੇ ਸਰਾਪਾਂ ਨੂੰ ਮੇਰੇ ਲਈ ਬਰਕਤ ਵਿੱਚ ਬਦਲ ਦਿੱਤਾ ਕਿਉਂਕਿ ਪਰਮੇਸ਼ਵਰ ਨੇ ਮੇਰੇ ਨਾਲ ਪ੍ਰੇਮ ਕੀਤਾ। ਇਹੀ ਘੋਸ਼ਣਾ ਕਰੋ ਬਾਰ-ਬਾਰ ਕਿ ਪਰਮੇਸ਼ਵਰ ਨੇ ਸਰਾਪਾਂ ਨੂੰ ਮੇਰੇ ਲਈ ਬਰਕਤ ਵਿੱਚ ਬਦਲ ਦਿੱਤਾ ਕਿਉਂਕਿ ਪਰਮੇਸ਼ਵਰ ਨੇ ਮੇਰੇ ਨਾਲ ਪ੍ਰੇਮ ਕੀਤਾ। ਔਰ ਇਹ ਵਚਨ ਅੱਜ ਵੀ ਕਾਰਾਗਰ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ, ਉਹ ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹਾ ਪਰਮੇਸ਼ਵਰ ਆ। ਉਹ ਕੱਲ ਸੀ, ਅੱਜ ਹੈ ਤੇ ਯੁੱਗ ਦੇ ਅੰਤ ਤੀਕਰ ਰਹੇਗਾ।